ਸ਼ਿਵ ਮੰਦਿਰ ਜਰਗ ਵਿਖੇ ਮਹੰਤ ਬੁੱਧਗਿਰੀ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ ਵਿਸ਼ਾਲ ਭੰਡਾਰਾ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਵੱਖੋ ਵੱਖਰੇ ਡੇਰਿਆਂ ਚੋਂ ਸਾਧੂ ਮਹਾਤਮਾ ਵਿਸ਼ੇਸ਼ ਤੌਰ ਤੇ ਪਹੁੰਚੇ। ਪੇਸ਼ ਹੈ PT News Punjab ਦੇ ਨਾਲ ਜਰਗ ਤੋਂ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।